ਕਹਿੰਦਾ ਮੁਸਲਮਾਨ ਕਹਾਵਣੁ ਮੁਸਕਲੁ, ਹੋਏ ਤਾਂ ਮੁਸਲਮਾਨ ਕਹਾਏ। ਕੀ ਮਤਲਬ ਸੀ ਇਹ ਗੱਲ ਦਾ ਭਲਾ? ਜਿਹਨੇ ਭਗਤ ਨੂੰ ਨਹੀਂ ਪਛਾਣਿਆ, ਭਗਤਾਂ ਨੂੰ ਨਹੀਂ ਪਛਾਣਿਆ, ਗੁਰੂਆਂ ਨੂੰ ਨਹੀਂ ਪਛਾਣਿਆ, Nanak ਨੂੰ ਨਹੀਂ, Nanak ਵੀ ਚੱਲ ਭਗਤ ਹੈ, ਨਹੀਂ ਪਛਾਣਿਆ, ਉਹ ਮੁਸਲਮਾਨ ਤਾਂ ਹੀ ਨਹੀਂ।
ਹੂੰ।
ਗੱਲ ਇਹ ਹੈ,
ਐਂ ਦੀ ਗੱਲ।
ਜਿਹਦੇ ਅੱਖ ਸੀ ਇੱਕ, ਉਹ ਦੋ ਵਾਲੇ ਨੂੰ ਕਿਵੇਂ ਨਾ ਪਛਾਣਦਾ? ਇਹਦਾ ਮਤਲਬ ਉਹਦੇ ਵੀ ਅੱਖ ਹੈ ਨਹੀਂ, ਉਹ ਵੀ ਅੰਨਾ ਹੀ ਹੈ। ਅੰਨਾ ਤਾਂ ਅੱਖ ਵਾਲੇ ਨੂੰ ਨਾ ਪਛਾਣੇ, ਚਲੋ ਉਹਨਾਂ ਨੂੰ ਮਾਫ ਹੈ। ਜਦ ਉਹਦੇ ਵਿਚਾਰੇ ਦੇ ਅੱਖ ਨਹੀਂ, ਉਹਨੂੰ ਕੀ ਪਤਾ ਗਾਹਾਂ ਵਾਲਾ ਨਾ, ਉਹਦੇ ਬੋਲੇ ਤੋਂ ਭਾਵੇਂ ਪਛਾਣ ਲਵੇ ਜੋ ਗੱਲਾਂ ਕਰੂਗਾ ਵੀ ਭਾਈ ਤੈਨੂੰ ਕਿਵੇਂ ਪਤਾ ਇਹਨਾਂ ਗੱਲਾਂ ਦਾ? ਉਹ ਫਿਰ ਦੱਸੂ ਮੇਰੇ ਕੋਲ ਅੱਖਾਂ ਨੇ, ਮੈਨੂੰ ਦੀਂਹਦਾ ਅੱਖਾਂ ਕੀ ਹੁੰਦੀਆਂ ਨੇ। ਉਹ ਕਹੂ ਜੇ ਕੋਈ ਅੱਖਾਂ ਬਾਰੇ ਜਾਣਦਾ ਹੀ ਨਹੀਂ। ਹੁਣ ਜਾਮਣੂ ਇਹਨਾਂ ਨੂੰ ਵਿਚਾਰੇ ਨੂੰ ਕੀ ਪਤਾ ਅੱਖਾਂ ਕੀ ਹੁੰਦੀਆਂ, ਉਹਦਾ ਕੋਈ ਪਤਾ ਨਹੀਂ। ਜਿੰਨਾ ਮਰਜ਼ੀ ਉਹਨੂੰ ਦੱਸੀ ਜਾਓ, ਉਹਨੂੰ ਕੋਈ ਨਹੀਂ ਪਤਾ ਅੱਖਾਂ ਕੀ ਹੁੰਦੀਆਂ, ਹਰਾ ਕੀ ਹੁੰਦਾ, ਪੀਲਾ ਕੀ ਹੁੰਦਾ, ਲਾਲ ਕੀ ਹੁੰਦਾ, ਘੋੜਾ ਕੀ ਹੁੰਦਾ, ਕੀ ਪਤਾ। ਆਪਣੀ ਭਾਸ਼ਾ ਚੋਂ ਕਿਹੜੀ ਭਾਸ਼ਾ ਸਮਝਦਾ ਵਿਚਾਰਾ। ਇਹ ਜਿਹੜੀਆਂ ਮੱਤਾਂ ਨੇ, ਖੋਟੇ ਖਰੇ ਦੀ ਪਛਾਣ ਬਹੁਤਾ ਆਮ ਆਦਮੀ ਨੂੰ ਹੋ ਜਾਂਦੀ, ਆਪਾਂ ਨੂੰ ਨਹੀਂ ਪਤਾ ਵੀ ਆਹ ਗੱਲ ਸੱਚ ਹੈ ਝੂਠ ਹੈ। ਸੱਚ ਝੂਠ ਦੀ ਪਛਾਣ ਤਾਂ ਆਮ ਹੈ। ਉਹ ਕਹਿੰਦਾ ਹੋਏ ਤਾਂ ਮੁਸਲਮਾਨ ਕਹਾਏ। ਮੁਸਲਮਾਨ ਧਰਮ ਜ਼ਰੂਰ ਸੀ, ਇਹਨਾਂ ਦਾ ਝੂਠ ਉਹਨਾਂ ਨੇ ਨੰਗਾ ਕਰਤਾ, ਲੋਕ ਉਹਨਾਂ ਮਗਰ ਲੱਗ ਗਏ, ਸੱਚ ਉਹਨਾਂ ਨੇ ਵੀ ਨਹੀਂ ਪਛਾਣਿਆ। ਸੱਚ ਨੂੰ ਪਛਾਣਨਾ ਔਰ ਸੱਚ ਨੂੰ ਜਾਣਨਾ ਹੋਰ ਗੱਲ ਹੈ, ਝੂਠ ਨੂੰ ਪਛਾਣ ਕੇ ਝੂਠ ਨੂੰ ਤਿਆਗ ਦੇਣਾ ਹੋਰ ਗੱਲ ਹੈ। ਝੂਠ ਨੂੰ ਪਛਾਣ ਕੇ ਝੂਠ ਤਿਆਗ ਦੇਣਾ ਇਹ ਹੋਰ ਗੱਲ ਹੈ, ਪਰ ਸੱਚ ਨੂੰ ਪਛਾਣ ਲੈਣਾ, ਸਚਿਆਰਾ ਬਣ ਜਾਣਾ ਇਹ ਹੋਰ ਗੱਲ ਹੈ। ਦੋ ਗੱਲਾਂ ਅਲੱਗ-ਅਲੱਗ ਨੇ। ਪਰ ਅਸੀਂ ਝੂਠ ਨੂੰ ਪਛਾਣ ਕੇ ਝੂਠ ਨੂੰ ਛੱਡ ਕੇ ਹੀ ਸਿੱਖ ਬਣ ਗਏ।
ਹੂੰ।
ਅਜੇ ਝੂਠ ਨੂੰ ਪਛਾਣਿਆ ਨਹੀਂ, ਝੂਠ ਨੂੰ ਜਾਣਿਆ ਵੀ ਨਹੀਂ, ਝੂਠ ਛੱਡਿਆ ਵੀ ਨਹੀਂ, ਪਹਿਲਾਂ ਹੀ ਸਿੱਖ ਬਣ ਗਏ।
ਹੂੰ।
ਜਦ ਕਿ ਝੂਠ ਨੂੰ ਜਾਣ ਕੇ, ਝੂਠ ਨੂੰ ਪਛਾਣ ਕੇ, ਝੂਠ ਨੂੰ ਤਿਆਗ ਕੇ, ਸੱਚ ਨੂੰ ਅਪਣਾ ਕੇ, ਪਛਾਣ ਕੇ ਤਾਂ ਸਿੱਖ ਬਣਦਾ। ਸਿੱਖ ਅਖਾਉਣਾ ਚਾਹੀਦਾ। ਮੁਸਲਮਾਨ ਮਹਿਜ਼ ਕਿ ਬਈ ਜਿਹੜਾ ਸਰੀਰ ਹੈ, ਦੇਹ ਹੈ ਬਾਹਰਲੀ, ਜਾਂ ਜੋ ਵੀ ਚੀਜ਼ ਅੱਖ ਨੂੰ ਦੀਂਹਦੀ ਹੈ, ਉਹ ਅੱਲਾ ਨਹੀਂ ਹੈ, ਬਸ ਇਹ ਤੇ ਵਿਸ਼ਵਾਸ ਕਰ ਲਓ। ਉਹ ਕੀ ਹੈ ਤੁਸੀਂ ਛੱਡੋ, ਉਹ ਸੱਚ ਹੈ, ਉਹ ਫੇਰ ਜਾਣਾਂਗੇ। ਪਰ ਜਿਹੜਾ ਝੂਠ ਹੈ ਇਹ ਦਿਖਾਤਾ, ਜੋ ਅੱਖ ਨੂੰ ਦੀਂਹਦਾ ਝੂਠ ਹੈ, ਸੱਚ ਨਹੀਂ ਹੈ। ਉਹਨਾਂ ਨੇ ਇੰਨੀ ਤਾਂ ਗੱਲ ਮੰਨੀ ਹੋਈ ਹੈ, ਮੂਰਤੀ ਪੂਜਾ ਤਾਂ ਨਹੀਂ ਕਰਦੇ।
ਜਿਹਨੇ ਤਾਂ ਅਗਿਆਨਤਾ ਨਾਲ ਮੰਨੀ ਹੋਈ ਹੈ ਹੁਣ ਵੀ ਭਾਈ ਅਸੀਂ ਮੂਰਤੀ ਪੂਜਾ ਨਹੀਂ ਕਰਨੀ। ਕਿਉਂ ਨਹੀਂ ਕਰਨੀ ਭਾਈ? ਨਹੀਂ ਕਰਨੀ, ਸਾਡੇ ਕਹਿੰਦੇ ਨੇ। ਉਹ ਅਗਿਆਨਤਾ ਨਾਲ ਛੱਡੀ ਹੋਈ ਹੈ, ਉਹ ਅਗਿਆਨਤਾ ਨਾਲ ਛੱਡੀ ਹੋਈ ਹੈ ਸੁਣ ਕੇ। ਉਹ ਮੁਸਲਮਾਨ ਨਹੀਂ ਹੈ, ਚਾਹੇ ਮੂਰਤੀ ਪੂਜਾ ਨਹੀਂ ਕਰਦਾ, ਪਰ ਮੁਸਲਮਾਨ ਤਾਂ ਹੈ ਨਹੀਂ। ਕਿਉਂ ਨਹੀਂ ਤੈਂ ਮੂਰਤੀ ਪੂਜਣੀ, ਇਹਦਾ ਜੇ ਜਵਾਬ ਹੈ ਤਾਂ ਮੁਸਲਮਾਨ ਹੈ।